ਵਾਧਾ ਕਰਾਉਣ ਸੰਬੰਧੀ, DA ਕਿਸ਼ਤਾਂ ਬਕਾਇਆ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਸੰਬੰਧੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਇਹ ਮੁੱਖ ਮੰਗਾਂ ਨੇ ਮੁਲਾਜ਼ਮਾਂ ਦੀਆਂ।
ਜਥੇਬੰਦੀਆਂ ਨੇ
ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਮੰਗਾਂ ਦਾ ਪੂਰੀਆਂ ਨਾ ਕੀਤੀਆਂ, ਲਾਗੂ ਨਹੀਂ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ
ਐਮਐਲ ਪ੍ਰਧਾਨ ਗੁਰਜੰਟ ਸਿੰਘ ਤੇ ਸਰਕਲ ਦੇ ਸੀਨੀਅਰ ਮੀਤ ਪ੍ਰਧਾਨ ਅੰਗਰੇਜ਼ ਸਿੰਘ ਜੀ, ਸਾਡੇ ਆਗੂ ਰਵਿੰਦਰ ਸਿੰਘ ਬਿੱਟੂ, ਨਰ ਬਹਾਦਰ ਜੀ, ਬਾਕੀ ਐਮਐਸਯੂ ਦੇ ਮੁਲਾਜ਼ਮ ਤੇ ਟੈਕਨੀਕਲ ਸਰਵਿਸ ਯੂਨੀਅਨ ਦੇ ਜੋ ਆਗੂ ਮੈਂਬਰ ਆ, ਉਹ ਐਮਐਸਯੂ ਦੇ ਮੈਂਬਰ ਬਹੁਤ ਗਿਣਤੀ ਵਿੱਚ ਇੱਥੇ ਪਹੁੰਚੇ ਆ, ਕਿਉਂਕਿ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦੇ ਵਿਰੋਧ ਵਿੱਚ ਸਾਰੇ ਕਿਸਾਨ ਯੂਨੀਅਨ ਦੇ ਆਗੂ, ਸਾਡੀਆਂ ਭੈਣਾਂ ਬੀਬੀਆਂ ਪਹੁੰਚੀਆਂ ਹਨ। ਅੱਗੇ ਤੁਹਾਨੂੰ ਇਹ ਸਾਰਾ ਸੀਨ ਦਿਖਾਵਾਂਗੇ। ਬਿਜਲੀ ਬਿੱਲ ਦੋ ਹਜ਼ਾਰ ਪੱਚੀ ਨੂੰ ਪਾਸ ਕਰਾਉਣ ਵਾਸਤੇ ਇੱਥੇ ਪਹੁੰਚੇ ਅੱਜ ਵੱਧ ਤੋਂ ਵੱਧ, ਤੇ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਕੇਂਦਰ ਸਰਕਾਰ ਨੂੰ ਵੀ ਕਿਸੇ ਵੀ ਹਾਲਤ ਦੇ ਵਿੱਚ ਜੋ ਬਿਜਲੀ ਬਿੱਲ ਆ ਦੋ ਹਜ਼ਾਰ ਪੱਚੀ ਲਾਗੂ ਨਹੀਂ ਕਰਨਾ। ਰਾਮਪੁਰਾ ਡਿਵੀਜ਼ਨ ਦੇ ਜੋ ਐਮਐਸਯੂ ਦੇ ਜੋ ਆਗੂ ਗੁਰਜੰਟ ਸਿੰਘ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜੋ ਸਾਡੇ ਮੈਂਬਰ ਪਹੁੰਚੇ ਆ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਕਿਸੇ ਵੀ ਹਾਲਤ ਦੇ ਵਿੱਚ ਲਾਗੂ ਨਹੀਂ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜੋ ਕੇਂਦਰ ਸਰਕਾਰ ਦੇ ਵੱਲੋਂ ਬਿਜਲੀ ਬਿੱਲ ਵੀਹ ਸੌ ਪੱਚੀ
ਛੇਵਾਂ ਪੇ ਕਮਿਸ਼ਨ ਦਾ ਏਰੀਅਰ ਲੈਣ ਸੰਬੰਧੀ, DA ਜਾਂ ਕਿਸ਼ਤਾਂ ਦਾ ਬਕਾਇਆ, DA ਦੇ ਵਾਧਾ ਕਰਾਉਣ ਸੰਬੰਧੀ ਵੱਡੀ ਗਿਣਤੀ ਵਿੱਚ ਮੁਲਾਜ਼ਮ ਅੱਜ ਇਸ ਧਰਨੇ ਪਹੁੰਚੇ ਆ।
ਲਾਗੂ ਕਰਨ ਦੇ
ਬਿਜਲੀ ਬਿੱਲ ਦੋ ਹਜ਼ਾਰ ਪੱਚੀ ਵਾਪਸ ਕਰਾਉਣ ਵਾਸਤੇ ਜੋ ਵਿਰੋਧ ਕਰ ਰਹੇ ਹਨ ਮੁਲਾਜ਼ਮ ਤੇ DA ਦੇ ਵਿੱਚ ਵਾਧਾ ਕਰਾਉਣ ਵਾਧਾ ਕਰਾਉਣ ਸੰਬੰਧੀ, DA ਦੇ ਕਿਸ਼ਤਾਂ ਬਕਾਇਆ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਸੰਬੰਧੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਇਹ ਮੁੱਖ ਮੰਗਾਂ ਨੇ ਮੁਲਾਜ਼ਮਾਂ ਦੀਆਂ।
ਵੀਹ ਸੌ ਪੱਚੀ ਜਥੇਬੰਦੀਆਂ ਨੇ
ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਮੰਗਾਂ ਦਾ ਪੂਰੀਆਂ ਨਾ ਕੀਤੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਜੋ ਹਾਲਾਤ ਦਿੱਲੀ ਦੇ ਬਣੇ ਬਣਾਉਣਗੇ ਪੰਜਾਬ ਦੇ ਮੁਲਾਜ਼ਮ, ਕਿਉਂਕਿ ਮੁਲਾਜ਼ਮਾਂ ਧੱਕਾ ਹੋ ਰਿਹਾ। ਦੂਜਾ ਮਿਡ ਡੇ ਵਰਕਰ, ਆਸ਼ਾ ਵਰਕਰਾਂ ਦੇ ਮਾਨ ਦੇ ਵਾਧੇ ਕਰਨ ਸੰਬੰਧੀ ਵੱਡੀ ਗਿਣਤੀ ਦੇ ਮੁਲਾਜ਼ਮ ਅੱਜ ਜੋ ਇਸ ਧਰਨੇ 'ਤੇ ਪਹੁੰਚੇ ਆ। ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦਾ ਜੋ ਬਿੱਲ ਆ, ਉਹਦੀਆਂ ਕਾਪੀਆਂ ਫੂਕੀਆਂ ਜਾਣਗੀਆਂ ਜੀ ਇੱਥੇ ਧਰਨੇ ਦੇ ਵਿੱਚ।
ਉਹ ਖਤਮ।